ਈ ਨਾਮ ਆਪਣਾ ਉਹ ਕਾਲ ਕੀ ਜਿਹੜੀ ਘਟਨਾ ਸਾਰੀ ਜਿਹੜੀ ਹੋਈ ਸੀ ਸਰ ਮੇਰਾ ਨਾਮ ਸੰਦੀਪ ਕੁਮਾਰ ਹੈ ਮੈਂ ਨਿਰਮਲ ਐਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨੀ ਦਾ ਕੱਲ ਹੀ ਰੂਟੀਨ ਦੀ ਜਾਂ ਤਰਾਹੀ 3 ਵਜੇ ਬੈਠੇ ਰਹੇ ਸੀ ਤੇ ਇਧਰੋਂ ਦੋ ਮੋਟਰਸਾਈਕਲ ਵਾਲੇ ਆਏ ਛਾਲੇ ਵਾਲੀ ਸਾਈਡ ਤੋਂ ਅੱਡੇ ਲੱਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਹੈਗਾ ਕੱਢ ਦੋ ਆਈ ਇੰਨੇ ਡਰ ਗਏ تھے ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ ਆਈ ਨਾਲ ਜੋ ਹੈਗਾ ਹੀ ਕੱਢ ਕੇ ਰੱਖਤਾ ਬਾਅਦ ਉਹ ਨੰਡਾਲੀ ਵਾਲੀ ਸਾਈਡ ਤੇ ਚੱਲ ਗਏ ਦੇ ਨਾਲ ਕਹੇਗੀ ਜੇ ਤੁਸੀਂ ਕਿਹਨੂੰ ਦੱਸਿਆ ਜਾਂ ਕੋਈ ਕੀਤਾ ਗਾਰਵਾਰ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂ ਫਿਰ ਅਸੀਂ ਆਪਣੇ ਮੈਨੇਜਰ ਨੂੰ ਮੈਨੇਜਰ ਰੋਟੀ ਖਾਂਡਾ ਫਿਰ ਮੈਂ ਉਹਨੂੰ ਦੱਸਿਆ ਉਹਨਾਂ ਨੇ ਮਾਲ ਸਾਹਮਣੇ ਦੱਸਿਆ ਮਾਲ ਖਾੜੇ ਨੂੰ ਦੱਸਿਆ ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਹੋਂ ਤੇ ਪੁਲਿਸ ਆ ਗਈ ਚੰਦ ਮੈਂਡਾ ਹੀ ਪੁਲਿਸ ਆ ਗਈ ਤੇ ਬਸ ਐ ਬਾਰ ਦਿੱਤੇ ਜੀ ਕੋਈ ਪਹਿਲੀ ਵੀ ਇਸ ਰੋਡ ਤੇ ਘਟਨਾ ਹੋਈ ਹੈ ਨਹੀਂ ਸਰ ਇਹ ਜੀ ਪਹਿਲੀ ਫਸਟ ਟਾਈਮ ਹੋਈ ਹੈ ਮੰਜ ਕਿੰਨਾ ਕੋਸ ਸਮੇਂ ਜਰਾ ਇਸ ਸੀਜ਼ਨ ਦੱਸਿਓ ਕਿ ਆਉਂਦੀ ਉਹਨਾਂ ਨੇ ਤੁਹਾਡੇ ਕੋਲ ਕਿਹੜੇ ਕੰਮ ਕੀਆ ਹੈ ਰਵਲਵਰ ਜੀ ਹਾਂਜੀ ਕਿੰਨਾ ਕੋਸ ਸਮੇਂ ਕੋਸ ਹੋਰ ਮੈਂ ਅਸੀਂ ਤਾਂ ਡਾਰੀ ਕਿ ਸਾਡੀਆਂ ਲੱਤਾਂ ਵਾਮਾ ਤੇ ਫਸਟ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲ ਵਤੰਦੀ ਲੇਕਿਨ ਆਡੇ ਨਾਲ ਖੁਦ ਆਹਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦੜੀ ਕਿ ਦੇ ਅਨੂੰ ਪਤਾ ਨਹੀਂ ਸੂਈ ਬੂਈ ਨਹੀਂ ਰਹੀ ਸਨ ਆਏ ਕਿਸ ਤਰਫ ਤੋਂ ਇੱਕ ਕਿਸ ਤਰਫ ਤੋਂ ਆਏ ਇਧਰੋਂ ਸਾਲੇ ਵਾਲ ਸ਼ਹਿਰ ਤੋਂ ਆਏ ਤੇ ਨੰਡਾਲੀ ਵਾਲ ਸ਼ਹਿਰ ਤੇ ਚੱਲ ਗਏ ਕੈਮਰਾ ਕਰ ਚਮਨ ਸਿੰਘ ਸਰ की सर कल दो जने आए और इधर आके हमारी जेब पिस्टल निकाली और बोले जितना माला उतना निकाल दो सभी बोले किसी को बताया तो आपको गोली मार देंगे फिर उसके बाद क्या फिर उसके बाद बोला कि आपको किसी को बताया फोन किया जा मैंने गोली मार देनी आपको दोनों को किस तरफ लड़के वो गए थे सर इस तरफ से आए थे इस तरफ गए थे दोनों हाँ जी सर तो फिर कितने टाइम बाद पुलिस पहुंची है ਸਰ 10 10 15 ਮਿੰਟ ਬਾਅਦ ਪੁਲਿਸ ਆ ਗਈ ਸੀ ਸੌਰ ਸਰ ਕੋਈ ਫੋਨ ਕਰਦੇ ਆ ਸਰ ਲਗਭਗ ਕਿੰਨਾ ਕੈਸ਼ ਤੁਹਾਡੇ 15 15 15 15 ਤੋਂ 15 ਤੋੜਿਆ ਰਜਿਸਟਰ ਇਹਦੇ ਨੇ ਬਹੁਤ بڑا ਹੋਇਆ ਹੈ ਕਦੀ ਹੋਇਆ ਹੀ ਨਹੀਂ ਤੇ ਨਸ਼ੀਨਾ ਬੇੜ ਦੇ ਨਾਲ ਮਰੀਕ ਸਿੰਘ ਤੇ ਉਹ ਵੀ ਇਤਕ ਤੱਕ ਹੀ ਕਰਾਈ ਹੋਈ ਜਿਹਦੇ ਨੂੰ ਦੇਣੇ ਜਿਹੜੀ ਹੋ ਗਈ ਘਰ ਨਾਲ ਬਹੁਤ بڑا ਕੰਮ ਹੋਇਆ ਧਰਵਾਦੀ ਹਾਂ ਚ ਕੀ ਜੀ ਜੇ ਪੁੱਛੂ ਲੱਬੇ ਉਹਨਾਂ ਬੰਦਿਆਂ ਨੂੰ ਫੜੇ ਉਹਨਾਂ ਨੂੰ ਯਾਰ ਯਾਰ ਲੋਕ ਤਰਾਜਾ ਸਾਡਾ ਲੋੜੀ ਪੁਲਿਸ ਕਰਨਾ ਹੋਵੇ ਹੋਰਾਂ ਚ ਨਿਵਾਖਣਾ ਮੇਰਾ ਨਾਮ ਪੁਨੀਤ ਮਾ ਆਜਣਾ ਜੀ ਸਾਡਾ ਪੈਟਰੋਲ ਪੰਪ ਹੈ ਨਿਰਮਲ ਚਵੀ ਦੇ ਨਾਮ ਤੇ ਅੰਨਾ ਡਾਲੇ ਪੈਣ ਦੇ ਵਿੱਚ ਘਟਨਾ ਤਿੰਨ ਕੁ ਵਜੇ ਦੀ ਹੈ ਜੀ ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੰਦਾ ਦਾ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰਨ ਲਈ ਹੈ ਪਿਸਤੌਲ ਦਿਖਾ ਕੇ ਉਹਨਿੰ ਮਿੰਟ ਵਿੱਚ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇਨਟੀਮੇਟ ਕੀਤਾ ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ ਬੰਦੀ ਕਾਰਵਾਈ ਕੀਤੀ ਬਾਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ ਸੇਮ ਐਜ਼ ਇਟ ਇਜ਼ ਉਦਾਂ ਹੀ ਲੁੱਟ ਦੀ ਜਿਹੜੀ ਇਹ ਵਾਰਦਾਤ ਹੋਈ ਗਿਆ ਪਿਸਤੌਲ ਲੈ ਕੇ ਉਹਨੇ ਕੱਟ ਕੇ ਨੌਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ ਬੜਾ ਮੁੰਡਿਆਂ ਦੇ ਵਿੱਚ ਵੀ ਸਹਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ ਤੇ ਬੜਾ ਡਰ ਦਾ ਮਾਹੌਲ ਹੈ ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਫੇਰ ਮੁਸ਼ਕਲ ਹੀ ਲੱਗਦਾ ਹੈ